ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਖੱਟਰ ਸਰਕਾਰ! ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ! ਮੋਦੀ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ! ਸ਼ਹੀਦ ਸ਼ੁਭਕਰਨ ਸਿੰਘ! ਮੋਦੀ ਸਰਕਾਰ! ਖੱਟਰ ਸਰਕਾਰ! ਭਾਰਤੀ ਕਿਸਾਨ ਯੂਨੀਅਨ ਕਾਦੀਆਂ! ਮੋਦੀ ਸਰਕਾਰ! ਮੋਦੀ ਸਰਕਾਰ!
ਉਹ Desh Duniya ਤੇ ਮੈਂ ਆਤੀਤ ਸਿੰਘ ਸਨੇ। ਅਸੀਂ ਖੜੇ ਹਾਂ ਜ਼ੀਰਾ ਮੇਨ ਚੌਕ ਦੇ ਵਿੱਚ। ਕਿਸਾਨਾਂ ਵੱਲੋਂ ਉਸ ਨੌਜਵਾਨ ਦੀ ਯਾਦ ਵਿੱਚ ਬੈਠੇ ਨੇ, ਜਿਹੜਾ ਨੌਜਵਾਨ ਸ਼ੰਭੂ ਬਾਰਡਰ ਤੇ ਗੋਲੀ ਲੱਗਣ ਨਾਲ ਸ਼ੁਭਕਰਨ ਸਿੰਘ ਜੀ ਸ਼ਹੀਦ ਹੋਇਆ ਸੀਗਾ। ਗੱਲਬਾਤ ਕਰਾਂਗੇ ਕਿਸਾਨਾਂ।
ਅਸੀਂ ਅੱਜ ਜਿਹੜਾ ਨੌਜਵਾਨ ਸ਼ਹੀਦ ਹੋਇਆ ਆਪਣਾ ਖਨੌਰੀ ਬਾਰਡਰ ਤੇ, ਉਹਦੇ ਵਿਰੁੱਧ ਅੱਜ ਮੋਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਆਏ ਆ, ਕਿਉਂਕਿ ਇੱਕ ਨੌਜਵਾਨ ਜਿਹੜਾ ਮਾਪਿਆਂ ਦਾ ਕੱਲਾ ਕੱਲਾ ਸੀ, ਉਹਨੇ ਸ਼ਹੀਦ ਕਰਤਾ। ਸਰਕਾਰਾਂ ਕਿਸਾਨੀ ਦੇ ਖਿਲਾਫ ਕੁਛ ਨਹੀਂ ਕਰਦੀਆਂ, ਕਿਸਾਨੀ ਨੂੰ ਰੋਲਦੀਆਂ।
ਅਸੀਂ ਵੀ ਜੀ ਨੌਜਵਾਨ ਆ ਜੀ। ਪਹਿਲਾਂ ਸਰਕਾਰਾਂ ਨੇ ਨਸ਼ੇ ਨਾਲ ਨੌਜਵਾਨ ਖਤਮ ਕਰ ਦਿੱਤੇ ਜੀ। ਹੁਣ ਕੱਲ ਸਾਡਾ ਵੀਰ ਬਾਰਡਰ ਤੇ ਜੀ ਇਹਨਾਂ ਗੋਲੀ ਮਾਰ ਕੇ ਨੌਜਵਾਨ ਖਤਮ ਕਰ ਦਿੱਤਾ। ਤਿੰਨਾਂ ਭੈਣਾਂ ਦਾ ਕੱਲਾ ਇਕਲੌਤਾ ਲੌਤਾ ਭਰਾ ਸੀ ਜੀ। ਤੇ ਜਿਹੜੇ ਨੌਜਵਾਨ ਰਹਿੰਦੇ ਜੀ ਕੁਛ, ਉਹ ਬਾਹਰ ਲੱਗੇ ਜਾਂਦੇ ਇਹਨਾਂ ਸਰਕਾਰਾਂ ਤੋਂ ਦੁਖੀ ਹੋ।
ਸ਼ੁਭਕਰਨ ਸਿੰਘ ਤੇਰੀ ਸੋਚ ਤੇ, ਮੋਦੀ ਤੇਰੀ ਸੋਚ ਤੇ, ਸ਼ੁਭਕਰਨ ਤੇਰੀ ਸੋਚ ਤੇ, ਸ਼ੁਭਕਰਨ ਤੇਰੀ ਸੋਚ ਤੇ।
ਜਿਹੜਾ ਉੱਥੇ ਬਾਰਡਰ ਦੇ ਉੱਤੇ ਗੋਲੀ ਲਾ ਕੇ ਇਹ ਬੀਜੇਪੀ ਸਰਕਾਰ ਨੇ ਸ਼ਹੀਦ ਕਰਤਾ, ਉਹਦੇ ਸੱਥਰ ਦੇ ਵਜੋਂ ਅਸੀਂ ਰੋਸ ਦੇ ਵਿੱਚ ਬੈਠੇ ਆ। ਠੀਕ ਆ, ਕੁਝ ਭਰਾ ਸਾਡੇ ਉੱਥੇ ਬੈਠੇ ਆ, ਅਸੀਂ ਵੀ ਉਦਣ ਦੇ ਹੀ ਲੱਗੇ ਆ। ਭਲਾ ਅਸੀਂ ਭਾਰਤ ਬੰਦ ਕੀਤਾ ਜਾਂ ਅਸੀਂ ਬੀਜੇਪੀ ਦੇ ਆਗੂਆਂ ਦਾ ਘਿਰਾਓ ਕੀਤਾ, ਪਰ ਮੈਂ ਬੀਜੇਪੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ, 24 ਵਾਲਾ ਇਲੈਕਸ਼ਨ ਆ ਗਿਆ, ਅਸੀਂ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ, ਪੰਜਾਬ ਤੇ ਹਰਿਆਣੇ ਦੇ ਵਿੱਚ ਜੋ
ਜਿਹੜਾ ਕੱਲ ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ ਔਰ ਅਨੇਕਾਂ ਜਿਹੜੇ ਸਾਡੇ ਕਿਸਾਨ ਆ, ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਉਸ ਦੇ ਰੋਸ ਵਜੋਂ ਅੱਜ ਅਸੀਂ ਨਾ ਇੱਥੇ ਰੋਸ ਪ੍ਰੋਟੈਸਟ ਕਰ ਰਹੇ ਹਾਂ ਆਪਦੇ ਜਥੇਬੰਦੀ ਵੱਲੋਂ, ਤਾਂ ਕਿ ਜਿਹੜਾ ਦੁਨੀਆ ਦੇ ਵਿੱਚ ਪਤਾ ਲੱਗ ਸਕੇ ਕਿ ਕਿੱਡੀ ਜ਼ਾਲਮ ਸਰਕਾਰ ਆ, ਮੋਦੀ ਦੀ ਜ਼ਾਲਮ ਸਰਕਾਰ ਔਰ ਉਹਦੀ ਹੇਠਲੀ ਖੱਟਰ ਸਰਕਾਰ ਨੇ ਕਿਸਾਨਾਂ ਦੇ ਨਾਲ ਜਿਹੜਾ ਨਾ ਗੋਲੀਆਂ ਮਾਰ-ਮਾਰ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਰਹੀ ਆ।
ਕਿਸਾਨ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹੈ।
ਤੇ ਜੇਕਰ ਕਿਸੇ ਦੇਸ਼ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਜਾਵੇ ਤੇ ਮੈਂ ਸਮਝਦਾ ਕਿ ਉਹਦੇ ਮੁੜ ਖੜੇ ਹੋਣ ਦੇ ਕੋਈ ਆਸਾਰ ਨਹੀਂ ਬਚਦੇ। ਸੋ ਕਿਸਾਨਾਂ ਤੇ ਜੇਕਰ ਸਰਕਾਰ ਜ਼ਬਰ ਢਾਉਂਦੀ ਹੈ, ਕਿਸਾਨਾਂ ਤੇ ਅੱਥਰੂ ਗੈਸ ਛੱਡ ਕੇ, ਰਬੜ ਦੀਆਂ ਗੋਲੀਆਂ ਮਾਰ ਕੇ ਉਹਨਾਂ ਦੀਆਂ ਸ਼ਹਾਦਤਾਂ ਅੱਜ ਹੋ ਰਹੀਆਂ ਹੈ, ਤੇ ਬਹੁਤ ਨਿੰਦਣਯੋਗ ਹੈ। ਆਜ਼ਾਦ ਭਾਰਤ ਵਿੱਚ ਸਭ ਤੋਂ ਵੱਧ ਜੇਕਰ ਭਾਰਤ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਕੀਤੀਆਂ ਤਾਂ ਪੰਜਾਬ ਦੇ ਲੋਕਾਂ ਨੇ ਕੀਤੀਆਂ, ਤੇ ਪੰਜਾਬ ਦੇ ਲੋਕਾਂ ਨੂੰ ਹੀ ਅੱਜ ਹੱਕਾਂ ਤੋਂ ਵਾਂਝਿਆ ਕੀਤਾ ਜਾ ਰਿਹਾ। ਜੇਕਰ ਉਹ ਹੱਕ ਮੰਗਦੇ ਆ ਤੇ ਉਹਨਾਂ ਨੂੰ ਉਹਨਾਂ ਦੇ ਅੱਥਰੂ ਗੈਸ ਛੱਡੇ ਜਾ ਰਹੇ ਆ, ਗੋਲੀਆਂ ਨਾਲ ਉਹਨਾਂ ਨੂੰ ਦਾ ਨੁਕਸਾਨ ਕੀਤਾ ਜਾ ਰਿਹਾ, ਜ਼ਖਮੀ ਕੀਤੇ ਜਾ ਰਹੇ ਆ, ਉਹਨਾਂ ਦੀਆਂ ਸ਼ਹਾਦਤਾਂ ਹੋ ਰਹੀਆਂ। ਸੋ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਰਕਾਰ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਜਿਹੜੀ ਲੋਕ ਸ਼ਕਤੀ ਹੈ ਉਹ ਸਰਕਾਰਾਂ ਨੂੰ ਪੈਦਾ ਕਰਨ ਵਾਲੀ ਲੋਕ ਸ਼ਕਤੀ ਹੁੰਦੀ ਹੈ। ਜੇਕਰ ਲੋਕਾਂ ਦੀ ਆਵਾਜ਼ ਸਰਕਾਰਾਂ ਨਹੀਂ ਸੁਣਦੀਆਂ ਤਾਂ ਉਹ ਮੈਂ ਸਮਝਦਾ ਕਿ ਬਹੁਤ ਨਿੰਦਣਯੋਗ ਹੈ। ਜਿੰਨੀ ਵੀ ਇਹਦੀ ਨਿੰਦਾ ਕੀਤੀ ਜਾਵੇ ਥੋੜੀ ਹੈ।